ਕਿਉਂਕਿ ਅੱਜ ਸਾਰੇ ਸਿੱਖ ਜਾਣਦੇ ਨੇ ਸ਼੍ਰੋਮਣੀ ਕਮੇਟੀ ਬਾਦਲ ਪਰਿਵਾਰ ਦੀ ਰਾਜਨੀਤੀ ਦਾ ਇੱਕ ਬਹੁਤ ਵੱਡਾ ਇੱਕ ਉਹਨਾਂ ਦਾ ਅੱਡੇ ਦੀ ਤਰ੍ਹਾਂ ਉਹ ਇਸਤੇਮਾਲ ਜਿਹੜਾ ਉਹ ਇਸ ਸੰਸਥਾ ਨੂੰ ਕਰ ਰਹੇ ਨੇ।
ਜੀ ਜੀ।
ਸੋ ਉਹਦੇ ਸੰਬੰਧ ਦੇ ਵਿੱਚ ਅੱਜ ਉਹਨਾਂ ਨੇ ਜਲੰਧਰ ਤੋਂ, ਜਿੱਥੇ ਪੰਥਕ ਲਹਿਰ, ਕਿਉਂਕਿ ਪੰਜਾਬ ਭਰ ਦੇ ਇੱਕ ਇੱਕ ਹਲਕੇ ਦੇ ਵਿੱਚ ਜਿਹੜੇ ਵਰਕਰ ਤੇ ਪੰਥਕ ਲਹਿਰ ਨਾਲ ਜੁੜੇ ਹੋਏ ਨੇ, ਸੋ ਉਹਨਾਂ ਸਾਰਿਆਂ ਨੂੰ ਮੂਵ ਕਰਨ ਲਈ ਪੂਰੇ ਪੰਜਾਬ ਦੇ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚੋਂ ਅੱਜ 21 ਮੈਂਬਰੀ ਇੱਕ ਕੋਰ ਗਰੁੱਪ, ਕੋਰ ਕਮੇਟੀ ਜਿਹੜੀ ਆ ਉਹਨੂੰ ਅਨਾਉਂਸ ਕੀਤਾ ਹੈ।
ਜੀ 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 ਠੀਕ ਹੈ ਜੀ।
ਔਰ ਇਹ ਉਹਨਾਂ ਲੋਕਾਂ ਦੀ ਕੋਰ ਕਮੇਟੀ ਹੈ ਵੀ ਜਿਹੜੇ ਚਾਹਣ ਤੇ ਘੱਟੋ ਘੱਟ ਹਜ਼ਾਰ ਹਜ਼ਾਰ, 2-2 ਹਜ਼ਾਰ ਬੰਦਾ ਉਹ ਇੱਕ ਦਿਨ 'ਚ ਇਕੱਠੇ ਕਰ ਸਕਦੇ। ਉਹਨਾਂ ਦੀਆਂ ਜ਼ਿੰਮੇਵਾਰੀਆਂ ਲਾਈਆਂ ਨੇ ਕਿ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਜਿਹੜੇ ਚੋਣਾਂ ਲੜਨ ਵਾਲੇ ਸਾਡੇ ਨਾਲ ਕੈਂਡੀਡੇਟ ਜੁੜੇ ਹੋਏ ਨੇ ਜਾਂ ਆਮ ਸਿੱਖ ਜੁੜੇ ਨੇ, ਤੇ ਜਿਹੜੀ ਵੋਟ ਹੈ ਉਹਦੇ ਵਿੱਚ ਤੇਜ਼ੀ ਲਿਆਂਦੀ ਜਾਵੇ, ਵੋਟ ਬਣਾਈ ਜਾਵੇ ਤਾਂ ਕਿ ਵੋਟ ਦਾ ਪ੍ਰੋਸੈਸ ਕੰਪਲੀਟ ਹੋਵੇ ਤੇ ਉਸ ਤੋਂ ਬਾਅਦ ਫਿਰ ਇਲੈਕਸ਼ਨ ਵੱਲ ਤੁਰਿਆ ਜਾਵੇ।
ਜੀ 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 ਠੀਕ ਹੈ ਜੀ। ਜੀ।
ਤੋ ਸੰਗਤ ਨੇ ਜਿਹੜੇ ਮੈਂਬਰ ਚੁਣੇ ਹੋਏ ਨੇ, ਸੰਗਤ ਜਾਣਦੀ ਹੈ ਵੀ ਉਹਨਾਂ ਦੇ ਕਿਰਦਾਰ ਕੀ ਨੇ।
ਜੀ।
ਅੱਜ ਮੈਂਬਰਾਂ ਨੇ ਗਰੀਬ ਗੁਰਸਿੱਖਾਂ ਦਾ ਭਲਾ ਕਰਨ ਦੀ ਬਜਾਏ ਲਗਭਗ ਅੱਧੀ ਸ਼੍ਰੋਮਣੀ ਕਮੇਟੀ ਵਿੱਚ ਤਾਂ ਉਹਨਾਂ ਨੇ ਆਪਣੇ ਟੱਬਰ ਜਿਹੜੇ ਨੇ ਨੌਕਰੀ ਤੇ ਲਵਾਏ ਹੋਏ ਨੇ।
ਜੀ ਜੀ।
ਇੱਕ ਇੱਕ ਮੈਂਬਰ ਦੇ ਦੋ ਦੋ ਜਵਾਕ ਸ਼੍ਰੋਮਣੀ ਕਮੇਟੀ ਵਿੱਚ 50-50 ਹਜ਼ਾਰ ਦੀ ਨੌਕਰੀ ਕਰ ਰਹੇ ਤੇ ਗਰੀਬ ਸਿੱਖਾਂ ਦੇ ਬੱਚਿਆਂ ਨੂੰ ਕਿੱਥੋਂ ਮੌਕਾ ਮਿਲੂਗਾ?
ਠੀਕ ਹੈ ਜੀ।
1925 ਦੇ ਐਕਟ ਦੇ ਵਿੱਚ ਇਹ ਸੀ ਕਿ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਗੁਰੂ ਘਰ ਦੇ ਵਿੱਚ ਆਪਣੇ ਬਲੱਡ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਨੌਕਰੀ ਨਹੀਂ ਦੇ ਸਕਦਾ।
ਜੀ ਠੀਕ ਹੈ ਜੀ।
ਸੋ ਇਸ ਕਮੇਟੀ ਦੀਆਂ ਸਹੂਲਤਾਂ ਲੈਣ ਲਈ ਤੇ ਇਹਨਾਂ ਨੇ ਉਹ ਐਕਟ ਦੇ ਵਿੱਚ ਵੀ 15 ਸਾਲ ਪਹਿਲਾਂ ਤਰਮੀਮ ਕਰ ਲਈ
ਜੀ
ਵੀ ਨੌਕਰੀ ਕਰ ਸਕਦਾ।
ਜੀ
ਜਥੇਦਾਰ ਸਾਹਿਬ ਨੇ ਜੇ ਐਕਸ਼ਨ ਲੈਣਾ ਤੇ ਫਿਰ ਪ੍ਰਧਾਨ ਸਾਹਿਬ ਦੇ ਥਰੂ ਕੋਈ ਜ਼ਰੂਰੀ ਲੈਣਾ ਤੇ ਉਹ ਸਿੱਧਾ ਕਿਉਂ ਨਹੀਂ ਲੈ ਸਕਦੇ?
ਜੀ।
ਇੱਕ ਜਦੋਂ ਹੁਕਮ ਜਥੇਦਾਰ ਦਾ ਹੈ ਤੇ ਜੇ ਜਥੇਦਾਰ ਲਾਗੂ ਨਹੀਂ ਕਰਵਾ ਸਕਦਾ ਤੇ ਫਿਰ ਆਪਾਂ ਕੀ ਉਮੀਦ ਰੱਖਦੇ ਹਾਂ ਕਿ ਉਹਨੂੰ ਪ੍ਰਧਾਨ ਲਾਗੂ ਕਰਾਊਗਾ?
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਪੰਥਕ ਅਕਾਲੀ ਲਹਿਰ ਦੇ ਬੈਨਰ ਹੇਠ ਜਥੇਦਾਰ ਭਾਈ ਰਣਜੀਤ ਸਿੰਘ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਅਤੇ ਕਿਹਾ ਗਿਆ ਹੈ ਕਿ ਜੋ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਸਾਰੀ ਚੱਲ ਰਹੀ ਹੈ ਉਸ ਤੇ ਕਿਤੇ ਨਾ ਕਿਤੇ ਇੱਕ ਪਰਿਵਾਰ ਵੱਲੋਂ ਕੰਟਰੋਲ ਕੀਤਾ ਗਿਆ ਹੈ। ਉਸ ਦੇ ਕਾਰਨ ਹੀ ਹੈ ਕਿ ਜੋ ਸਿੱਖੀ ਸਿਧਾਂਤਾਂ ਨੂੰ ਕਾਫੀ ਠੇਸ ਪਹੁੰਚ ਰਹੀ ਹੈ ਅਤੇ ਇਸ ਦੇ ਸੰਬੰਧ ਵਿੱਚ ਹੀ ਉਹਨਾਂ ਨੇ 21 ਮੈਂਬਰੀ ਕਮੇਟੀ ਦਾ ਵੀ ਗਠਨ ਕੀਤਾ ਗਿਆ ਤੇ ਅਪੀਲ ਕੀਤੀ ਹੈ ਸੰਗਤਾਂ ਨੂੰ ਕਿ ਜੋ ਆਉਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਨੇ ਉਸ ਵਿੱਚ ਉਹਨਾਂ ਦਾ ਸਾਥ ਦਿੱਤਾ ਜਾਵੇ ਤਾਂ ਜੋ ਪੂਰੇ ਗੁਰਦੁਆਰਾ ਮੈਨੇਜਮੈਂਟ ਵਿੱਚ ਰਿਫਾਰਮ ਲੈ ਕੇ ਆਂਦਾ ਜਾਵੇ। ਤੋ ਇਸ ਦੇ ਸੰਬੰਧ ਵਿੱਚ ਹੀ ਵਧੇਰੇ ਜਾਣਕਾਰੀ ਲੈਣੀ ਕਿ ਕੀ ਅੱਗੇ ਦੀ ਪਲੈਨਿੰਗ ਹੈ ਪੰਥਕ ਅਕਾਲੀ ਲਹਿਰ ਦੀ, ਤੇ ਸਾਡੇ ਨਾਲ ਭਾਈ ਗੁਰਪ੍ਰੀਤ ਸਿੰਘ ਜੋ SGPC member ਵੀ ਨੇ ਉਹ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਅੱਜ ਜਥੇਦਾਰ ਰਣਜੀਤ ਸਿੰਘ ਜੀ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ, ਜਾਣਕਾਰੀ ਦਿਓ ਕੀ ਮਕਸਦ ਸੀਗਾ ਇਸ ਦਾ?
ਮਕਸਦ ਕੋਈ ਲੁਕਿਆ ਛੁਪਿਆ ਨਹੀਂ।
ਜੀ।
ਪਹਿਲੀ ਤਾਂ ਗੱਲ, ਭਾਈ ਰਣਜੀਤ ਸਿੰਘ ਦੀ ਜ਼ਿੰਦਗੀ ਦਾ ਜਿਹੜਾ ਮਕਸਦ ਹੈ, ਉਹਨਾਂ ਦੀ ਸਾਰੀ ਜਵਾਨੀ ਕੌਮ ਦੇ ਲੇਖੇ ਲੱਗੀ ਹੈ ਜਿਨ੍ਹਾਂ ਨੇ ਐਡੇ ਵੱਡੀ ਖਾਲਸਾ ਪੰਥ ਦੀ ਜਿਹੜੀ ਜਦੋਜਹਿਦ, ਜਿਸ ਵਕਤ ਨਿਰੰਕਾਰੀ ਕਾਂਡ ਹੁੰਦਾ ਹੈ, ਉਹ ਸਾਰਾ ਸਿੱਖ ਸੰਸਾਰ ਦੇ ਵਿੱਚ ਜਾਣਦੇ ਨੇ ਭਾਈ ਰਣਜੀਤ ਸਿੰਘ ਦੀ ਕੌਮ ਦੇ ਲਈ ਕੀ ਕੁਰਬਾਨੀ ਹੈ ਉਹ akaal takht ਸਾਹਿਬ ਤੇ ਰਹਿ ਕੇ ਉਹਨਾਂ ਨੇ ਜੋ ਇਤਿਹਾਸਕ ਫੈਸਲੇ ਲਏ ਉਹ ਵੀ ਆਪਣੇ ਆਪ ਦੇ ਵਿੱਚ ਜਿਹੜੇ ਨੇ ਉਹ ਅੱਜ ਵੀ ਸਾਡੇ ਇਤਿਹਾਸ ਦੇ ਵਿੱਚ ਖੜੇ ਨੇ ਜਿਹੜੀ ਹੁਣ ਵਿਥਿਆ ਉਹ ਇਹ ਹੈ ਕਿ ਜਿਸ ਵਕਤ ਬਰਗਾੜੀ ਕਾਂਡ, ਡੇਰੇ ਸਿਰਸੇ ਨੂੰ ਮਾਫੀ, ਉਸ ਵਕਤ ਸਾਡੀਆਂ ਜਿਹੜੀਆਂ ਸੰਸਥਾਵਾਂ ਸੀ, ਸ਼੍ਰੀ akaal takht ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਉੱਤੇ ਸਿਧਾਂਤਕ ਸੱਟ ਇੰਨੀ ਕੁ ਵੱਡੀ ਵੱਡੀ ਵੱਜੀ ਕਿ ਸਾਡੇ ਇਹ ਸਿਧਾਂਤ, ਇਹ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਦਾ ਨਿਘਾਰ ਆਇਆ
ਜੀ। ਜੀ, ਜੀ। ਜੀ, ਜੀ। ਜੀ, ਜੀ, ਠੀਕ ਹੈ ਜੀ, ਜੀ।
ਉਸ ਤੋਂ ਬਾਅਦ ਫਿਰ 2017 ਦੇ ਵਿੱਚ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਜੀ ਨੇ ਜਿਹੜੇ ਸਾਡੇ ਵਰਗੇ ਕੁਝ ਮੈਂਬਰ ਸ਼੍ਰੋਮਣੀ ਕਮੇਟੀ ਜਿਨ੍ਹਾਂ ਨੇ ਉਸ ਵਕਤ ਅਸਤੀਫੇ ਦਿੱਤੇ, ਇਸ ਰੋਸ ਦੇ ਵਿੱਚ ਪ੍ਰੋਟੈਸਟ ਕੀਤਾ ਬਾਦਲ ਦੀ ਸਰਕਾਰ ਦੇ ਖਿਲਾਫ
ਜੀ, ਜੀ,
ਤੇ ਇਸੇ ਤਰ੍ਹਾਂ ਕੁਝ ਸੰਤ ਮਹਾਤਮਾ ਜਿਨ੍ਹਾਂ ਨੇ ਇਸ ਧਰਮ ਦੀ ਇੱਜ਼ਤ ਲਈ ਮੈਦਾਨ ਦੇ ਵਿੱਚ ਲੱਤ ਗੱਡੀ ਸੋ ਉਹਨਾਂ ਨੇ ਸਾਰਿਆਂ ਨਾਲ ਸੰਪਰਕ ਕੀਤਾ ਕਿ ਕਿਉਂ ਨਾ ਆਪਾਂ ਇਕੱਠੇ ਹੋ ਕੇ ਇੱਕ ਇਸ ਤਰ੍ਹਾਂ ਦੀ ਲਹਿਰ ਜਿਹੜੀ ਆ ਤੋਰੀਏ ਤੇ ਸਿੱਖਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਰੋਲ ਧਾਰਮਿਕ ਜਥੇਬੰਦੀ ਜਿਹਦੇ ਵਿੱਚ ਫੈਸਲਾ ਕੀਤਾ ਕਿ ਨਾ ਅਸੀਂ ਰਾਜਨੀਤੀ ਕਰਨੀ ਹੈ ਤੇ ਨਾ ਅਸੀਂ ਕਰਨ ਦਿਆਂਗੇ।
ਜੀ ਜੀ, ਜੀ, ਠੀਕ ਹੈ ਜੀ।
ਕਿਉਂਕਿ ਅੱਜ ਸਾਰੇ ਸਿੱਖ ਜਾਣਦੇ ਨੇ ਸ਼੍ਰੋਮਣੀ ਕਮੇਟੀ ਬਾਦਲ ਪਰਿਵਾਰ ਦੀ ਰਾਜਨੀਤੀ ਦਾ ਇੱਕ ਬਹੁਤ ਵੱਡਾ ਇੱਕ ਉਹਨਾਂ ਦਾ ਅੱਡੇ ਦੀ ਤਰ੍ਹਾਂ ਉਹ ਇਸਤੇਮਾਲ ਜਿਹੜਾ ਉਹ ਇਸ ਸੰਸਥਾ ਨੂੰ ਕਰ ਰਹੇ ਨੇ
ਜੀ ਜੀ।
ਸੋ ਉਹਦੇ ਸੰਬੰਧ ਦੇ ਵਿੱਚ ਅੱਜ ਉਹਨਾਂ ਨੇ ਜਲੰਧਰ ਤੋਂ, ਜਿੱਥੇ ਪੰਥਕ ਲਹਿਰ, ਕਿਉਂਕਿ ਪੰਜਾਬ ਭਰ ਦੇ ਇੱਕ ਇੱਕ ਹਲਕੇ ਦੇ ਵਿੱਚ ਜਿਹੜੇ ਵਰਕਰ ਤੇ ਪੰਥਕ ਲਹਿਰ ਨਾਲ ਜੁੜੇ ਹੋਏ ਨੇ, ਸੋ ਉਹਨਾਂ ਸਾਰਿਆਂ ਨੂੰ ਮੂਵ ਕਰਨ ਲਈ ਪੂਰੇ ਪੰਜਾਬ ਦੇ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚੋਂ ਅੱਜ 21 ਮੈਂਬਰੀ ਇੱਕ ਕੋਰ ਗਰੁੱਪ, ਕੋਰ ਕਮੇਟੀ ਜਿਹੜੀ ਆ ਉਹਨੂੰ ਅਨਾਉਂਸ ਕੀਤਾ ਹੈ।
ਜੀ ਜੀ ਠੀਕ ਹੈ ਜੀ।
ਔਰ ਇਹ ਉਹਨਾਂ ਲੋਕਾਂ ਦੀ ਕੋਰ ਕਮੇਟੀ ਹੈ ਵੀ ਜਿਹੜੇ ਚਾਹਣ ਤੇ ਘੱਟੋ ਘੱਟ ਹਜ਼ਾਰ ਹਜ਼ਾਰ, 2-2 ਹਜ਼ਾਰ ਬੰਦਾ ਉਹ ਇੱਕ ਦਿਨ 'ਚ ਇਕੱਠੇ ਕਰ ਸਕਦੇ ਨੇ।
ਠੀਕ ਹੈ ਜੀ।
ਸੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਲਾਈਆਂ ਨੇ ਕਿ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਜਿਹੜੇ ਚੋਣਾਂ ਲੜਨ ਵਾਲੇ ਸਾਡੇ ਨਾਲ ਕੈਂਡੀਡੇਟ ਜੁੜੇ ਹੋਏ ਨੇ ਜਾਂ ਆਮ ਸਿੱਖ ਜੁੜੇ ਨੇ ਤੇ ਜਿਹੜੀ ਵੋਟ ਹੈ ਉਹਦੇ ਵਿੱਚ ਤੇਜ਼ੀ ਲਿਆਂਦੀ ਜਾਵੇ, ਵੋਟ ਬਣਾਈ ਜਾਵੇ ਤਾਂ ਕਿ ਵੋਟ ਦਾ ਪ੍ਰੋਸੈਸ ਕੰਪਲੀਟ ਹੋਵੇ ਤੇ ਉਸ ਤੋਂ ਬਾਅਦ ਫਿਰ ਇਲੈਕਸ਼ਨ ਵੱਲ ਤੁਰਿਆ ਜਾਵੇ।
ਜੀ ਜੀ, ਠੀਕ ਹੈ ਜੀ। ਜੀ, ਕਿਉਂਕਿ ਤੁਹਾਡੇ ਵੱਲੋਂ ਜੀ, ਤੁਹਾਡੇ ਵੱਲੋਂ ਇਹ ਪ੍ਰੈਸ ਕਾਨਫਰੰਸ 'ਚ ਇਹ ਵੀ ਅਪੀਲ ਕੀਤੀ ਗਈ ਹੈ ਕਿ ਜੋ ਆਉਣ ਵਾਲੀਆਂ ਇਲੈਕਸ਼ਨਾਂ ਨੇ ਉਸ ਵਿੱਚ ਵੀ ਤੁਸੀਂ ਕੰਟੈਸਟ ਕਰਨਾ ਹੈ ਤੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ SGPC already ਜੇ ਤੁਸੀਂ ਕਹਿ ਰਹੇ ਹੋ ਕਿ ਬਾਦਲਾਂ ਦੇ ਕੰਟਰੋਲ ਵਿੱਚ ਆਈ ਗਈ ਹੈ।
ਇਹ
ਤਾਂ ਇਸ ਤੋਂ ਇਲਾਵਾ ਹੋਰ ਕੀ ਜੀ ਤੁਹਾਡੇ ਪਲਾਨ ਨੇ ਜਾਂ ਕੀ ਲੱਗਦਾ ਕਿ ਹੁਣ ਸਮੇਂ ਦੀ ਜੋ ਮੌਜੂਦਾ ਕਾਰਜਕਾਰੀ ਹੈ SGPC, ਜੋ ਪ੍ਰਬੰਧਕ ਨੇ, ਉਹਨਾਂ ਦੀ ਕੀ ਕਿੱਦਾਂ ਰਹੀ ਹੈ ਜੀ?
ਦੇਖੋ, ਜੇ ਇਹਨਾਂ ਦੀ ਕਾਰਜਕਾਰੀ ਸਹੀ ਹੁੰਦੀ ਤਾਂ ਮੈਂ ਉਸ ਸੰਸਥਾ ਦਾ ਮੈਂਬਰ ਹਾਂ ਔਰ ਮੈਨੂੰ ਇਹ ਗਿਣਿਆ ਜਾਂਦਾ ਕਿ ਮੈਂ ਆਪੋਜੀਸ਼ਨ ਦਾ ਮੈਂਬਰ ਹਾਂ।
ਜੀ ਜੀ, ਠੀਕ ਹੈ ਜੀ।
ਮੈਂ 2 ਸਾਲ ਐਗਜ਼ੈਕਟਿਵ ਦੇ ਵਿੱਚ ਮੈਂਬਰ ਰਿਹਾ।
ਠੀਕ ਹੈ ਜੀ।
ਤੋਂ ਅਸੀਂ ਘੱਟੋ ਘੱਟ ਅੱਜ ਸਾਡਾ ਜਸਵੰਤ ਸਿੰਘ ਪੜੈਣ ਜਿਹੜਾ ਐਗਜ਼ੈਕਟਿਵ ਮੈਂਬਰ ਹੈ, ਉਹ ਵੀ ਉਹ ਮੈਂਬਰ ਹੈ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਅਸਤੀਫਾ ਦਿੱਤਾ।
ਠੀਕ ਹੈ ਜੀ।
ਸਰਦਾਰ ਸਰਵੰਤ ਸਿੰਘ ਮਾਨਕੀ, ਅਮਰੀਕ ਸਿੰਘ ਸ਼ਾਹਪੁਰ, ਸਰਦਾਰ ਜਗਜੀਤ ਸਿੰਘ ਖਾਲਸਾ ਰਾਮਪੁਰਾ ਫੁੱਲ, ਇਸ ਤਰ੍ਹਾਂ ਪੰਜਾਬ ਦੇ ਵੱਖੋ ਵੱਖ ਕੋਨਿਆਂ ਦੇ ਵਿੱਚ ਉਹ ਮੈਂਬਰ ਸੀ।
ਰਾਈਟ ਜੀ।
ਜੇ ਸ਼੍ਰੋਮਣੀ ਕਮੇਟੀ ਸਹੀ ਕੰਮ ਕਰਦੀ ਹੁੰਦੀ ਤਾਂ ਸਾਡਾ ਕਿਹੜਾ ਸਿਰ ਫਿਰਿਆ ਹੈ, ਫਿਰ ਅਸੀਂ ਐਵੇਂ ਹੀ ਉੱਥੇ ਹਰ ਵਾਰ ਸਾਲ 'ਚ 2 ਵਾਰ ਉੱਥੇ ਝੰਡਾ ਜਿਹਾ ਕੱਢ ਕੇ ਖੜ ਜਾ ਕਰੀਏ ਹਰੇਕ ਗੱਲ ਦੇ ਉੱਤੇ।
ਜੀ
ਜੇ ਕੋਈ ਵਜ੍ਹਾ ਹੈ ਤਾਂ ਫਿਰ ਅਸੀਂ ਵੀ ਇਹਨਾਂ ਦੇ ਨਾਲ ਮਿਲ ਕੇ ਮਤਲਬ ਜਿਹੜੀਆਂ ਸੇਵਾਵਾਂ ਕਰ ਸਕਦੇ ਹਾਂ।
ਜੀ।
ਜੇ ਅਸੀਂ ਇੱਕ ਮੈਂਬਰ ਹੋ ਕੇ ਵੀ ਇਹਨਾਂ ਨਾਲ ਨਹੀਂ ਚੱਲ ਪਾ ਰਹੇ ਤਾਂ ਇਹਦਾ ਮਤਲਬ ਕੋਈ ਵਜ੍ਹਾ ਹੈ।
ਜੀ। ਜੀ।
ਸੋ ਉਹ ਵਜ੍ਹਾ ਇਕੱਲੀ ਇਹ ਨਹੀਂ ਕਿ ਇਕੱਲੇ ਸਾਡੇ ਮੈਂਬਰਾਂ ਦੇ ਦੱਸਣ ਦੇ ਕਾਰਨ ਹੈ।
ਜੀ।
ਤੋ ਸੰਗਤ ਨੇ ਜਿਹੜੇ ਮੈਂਬਰ ਚੁਣੇ ਹੋਏ ਨੇ, ਸੰਗਤ ਜਾਣਦੀ ਹੈ ਵੀ ਉਹਨਾਂ ਦੇ ਕਿਰਦਾਰ ਕੀ ਨੇ।
ਜੀ।
ਅੱਜ ਮੈਂਬਰਾਂ ਨੇ ਗਰੀਬ ਗੁਰਸਿੱਖਾਂ ਦਾ ਭਲਾ ਕਰਨ ਦੀ ਬਜਾਏ ਲਗਭਗ ਅੱਧੀ ਸ਼੍ਰੋਮਣੀ ਕਮੇਟੀ ਵਿੱਚ ਤਾਂ ਉਹਨਾਂ ਨੇ ਆਪਣੇ ਟੱਬਰ ਜਿਹੜੇ ਨੇ ਨੌਕਰੀ ਤੇ ਲਵਾਏ ਹੋਏ ਨੇ।
ਜੀ ਜੀ।
ਇੱਕ ਇੱਕ ਮੈਂਬਰ ਦੇ 2-2 ਜਵਾਕ ਸ਼੍ਰੋਮਣੀ ਕਮੇਟੀ ਵਿੱਚ 50-50 ਹਜ਼ਾਰ ਦੀ ਨੌਕਰੀ ਕਰ ਰਹੇ ਨੇ ਤੇ ਗਰੀਬ ਸਿੱਖਾਂ ਦੇ ਬੱਚਿਆਂ ਨੂੰ ਕਿੱਥੋਂ ਮੌਕਾ ਮਿਲੂਗਾ?
ਠੀਕ ਹੈ ਜੀ।
1925 ਦੇ ਐਕਟ ਦੇ ਵਿੱਚ ਇਹ ਸੀ ਕਿ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਗੁਰੂ ਘਰ ਦੇ ਵਿੱਚ ਆਪਣੇ ਬਲੱਡ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਨੌਕਰੀ ਨਹੀਂ ਦੇ ਸਕਦਾ।
ਜੀ ਠੀਕ ਹੈ ਜੀ।
ਸੋ ਇਸ ਕਮੇਟੀ ਦੀਆਂ ਸਹੂਲਤਾਂ ਲੈਣ ਲਈ ਤੇ ਇਹਨਾਂ ਨੇ ਉਹ ਐਕਟ ਦੇ ਵਿੱਚ ਵੀ 15 ਸਾਲ ਪਹਿਲਾਂ ਤਰਮੀਮ ਕਰ ਲਈ
ਜੀ
ਵੀ ਨੌਕਰੀ ਕਰ ਸਕਦਾ
ਜੀ।
ਸੋ ਇਸ ਕਰਕੇ ਬਾਕੀ ਜੋ ਕੁਝ ਚੱਲ ਰਿਹਾ ਹੈ, ਤੁਸੀਂ ਦੇਖੋ ਐਡਮਿਨਿਸਟ੍ਰੇਸ਼ਨ ਦੇ ਤੌਰ ਤੇ ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਵੀ ਸਾਰੀ ਉਹ ਇੱਕੋ ਜਿਹੇ ਨੇ।
ਜੀ ਜੀ।
ਹੋ ਸਕਦਾ ਉਹਨਾਂ ਦੇ ਵਿੱਚ ਹੁਣ ਮੌਜੂਦਾ ਪ੍ਰਧਾਨ ਹੈ ਸਰਦਾਰ harjinder singh dhami, ਤਾਂ ਉਹਨੂੰ ਕੋਈ ਕਰਪਟ ਥੋੜ੍ਹੀ ਕਹਿ ਸਕਦਾ
ਜੀ। ਜੀ ਜੀ
ਵੀ ਉਹ ਕੋਈ ਕਰਪਸ਼ਨ ਕਰਦਾ ਨਹੀਂ ਕਰਦਾ।
ਜੀ।
ਤੇ ਅਸੀਂ ਠੋਕ ਕੇ ਕਹਿੰਦੇ ਵੀ ਇਸ ਗੱਲੋਂ ਸਾਫ਼ ਸੁਥਰਾ ਜੀਵਨ ਹੈ ਉਹਨਾਂ ਦਾ, ਕੋਈ ਉਂਗਲ ਨਹੀਂ ਉੱਠ ਸਕਦੀ।
ਜੀ ਜੀ, ਜੀ।
ਪਰ ਹੁਣ ਇੱਕ ਬੰਦਾ ਕੀ ਕਰੂ ਜਦ ਟੋਲਾ ਹੀ ਉੱਥੇ ਬਹੁਤੇ ਬਹੁਤੇ ਉੱਥੇ ਚੋਰ ਇਕੱਠੇ ਹੋਏ ਪਏ ਨੇ।
ਬਿਲਕੁਲ ਭਾਈ ਸਾਹਿਬ, ਤੁਸੀਂ ਪ੍ਰਧਾਨ ਸਾਹਿਬ ਦਾ ਨਾਮ ਲਿਆ ਤੇ ਉੱਥੇ ਵੀ ਇੱਕ ਕੁਐਸਚਨ ਜੋ ਗੁਰਪ੍ਰਤਾਪ ਸਿੰਘ ਵਡਾਲਾ ਨੇ, ਜੋ ਅਕਾਲੀ ਲਹਿਰ ਦੀ, ਜੋ ਸੁਧਾਰ ਲਹਿਰ ਦੇ ਲੀਡਰ ਨੇ, ਉਹ ਪਿੱਛੇ ਜੇ ਮਿਲ ਕੇ ਵੀ ਆਏ ਸੀ ਜਥੇਦਾਰ ਸਾਹਿਬ ਨੂੰ, ਤੇ ਜਥੇਦਾਰ ਸਾਹਿਬ ਨੇ ਪ੍ਰਧਾਨ ਸਾਹਿਬ ਨੂੰ ਹੁਕਮ ਵੀ ਕੀਤੇ ਸਨ ਕਿ ਆਪਾਂ ਐਕਸ਼ਨ ਲਿਆ ਜਾਵੇ ਕੋਈ ਨਾ ਕੋਈ akali dal ਦੇ, ਕਿਉਂਕਿ ਜੋ ਹੁਕਮਨਾਮੇ ਹੋਏ ਸਨ ਉਹ ਪੂਰੇ ਨਹੀਂ ਹੋਏ। ਲੇਕਿਨ ਉਹਨਾਂ ਵੱਲੋਂ ਸਟੇਟਮੈਂਟ ਆਈ ਸੀ ਵਡਾਲਾ ਉਹਨਾਂ ਵੱਲੋਂ ਕਿ ਕਿਤੇ ਨਾ ਕਿਤੇ ਪ੍ਰਧਾਨ ਸਾਹਿਬ ਜ਼ਿਆਦਾ ਹੀ ਪ੍ਰੈਸ਼ਰ ਅੰਡਰ ਨਹੀਂ, ਉਹ ਚਾਹੁੰਦੇ ਤਾਂ ਹੈਗੇ ਐਕਸ਼ਨ ਲੈਣਾ, ਲੇਕਿਨ ਕਿਸੇ ਪ੍ਰੈਸ਼ਰ ਥੱਲੇ ਹੈਗੇ ਜਿਸ ਕਾਰਨ ਉਹ ਐਕਸ਼ਨ ਨਹੀਂ ਲੈ ਪਾ ਰਹੇ।
ਨਹੀਂ ਨਹੀਂ ਨਹੀਂ, ਜਥੇਦਾਰ ਸਾਹਿਬ ਨੇ ਜੇ ਐਕਸ਼ਨ ਲੈਣਾ ਤੇ ਫਿਰ ਪ੍ਰਧਾਨ ਸਾਹਿਬ ਦੇ ਥਰੂ ਕੋਈ ਜ਼ਰੂਰੀ ਲੈਣਾ ਤੇ ਉਹ ਸਿੱਧਾ ਕਿਉਂ ਨਹੀਂ ਲੈ ਸਕਦੇ?
ਜੀ।
ਇੱਕ ਜਦੋਂ ਹੁਕਮ ਜਥੇਦਾਰ ਦਾ ਹੈ ਤੇ ਜੇ ਜਥੇਦਾਰ ਲਾਗੂ ਨਹੀਂ ਕਰਵਾ ਸਕਦਾ ਤੇ ਫਿਰ ਆਪਾਂ ਕੀ ਉਮੀਦ ਰੱਖਦੇ ਹਾਂ ਕਿ ਉਹਨੂੰ ਪ੍ਰਧਾਨ ਲਾਗੂ ਕਰਾਊਗਾ?
ਜੀ ਜੀ।
ਇਹ ਨਹੀਂ ਗੱਲਾਂ, ਇਹ ਤਾਂ ਸੁਭਾਵਿਕ ਹੈ। ਦੇਖੋ, ਜਿਨ੍ਹਾਂ ਨੇ ਬਣਾਇਆ ਹੈ, ਇਹ ਤਾਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜਦੋਂ ਉੱਥੇ ਇਕੱਠ ਬਹੁਤੇ ਲੋਕਾਂ ਦਾ ਇੱਕ ਪਾਸੜਾ ਹੈ, ਉੱਥੇ ਚੰਗੇ ਬੰਦੇ ਕੀ ਕਰਨਗੇ?
ਜੀ।
ਮੇਰਾ ਜਿਹੜਾ ਤਾਤਪਰਿਆ ਇਹ ਸੀਗਾ, ਮੈਂ ਇਹ ਕਿਹਾ ਵੀ ਅਸੀਂ ਇਹ ਨਹੀਂ ਵੀ ਅਸੀਂ ਸਾਰਿਆਂ ਨੂੰ ਇੱਕੋ ਰੱਸੇ ਲਪੇਟਦੇ ਹਾਂ। ਉਹਨਾਂ ਦੇ ਵਿੱਚ ਕੁਝ ਲੋਕ ਹੈਗੇ ਜਿਹੜੇ ਜੀਵਨ ਵਾਲੇ ਵੀ ਨੇ, ਗੁਰਬਾਣੀ ਪੜ੍ਹਨ ਵਾਲੇ ਵੀ ਨੇ, ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਬਹੁਤੇ ਉੱਥੇ ਜਿਹੜੇ ਨੇ ਉਹ ਲਟੇਰੇ ਇਕੱਠੇ ਹੋਏ ਹੋਏ ਨੇ ਗੁਰੂ ਘਰ ਨੂੰ ਖਾਣੇ ਵਾਲੇ, ਇਹ 'ਚ ਕੋਈ ਦੋ ਰਾਵਾਂ ਨਹੀਂ।
ਠੀਕ ਹੈ ਜੀ। ਜੀ ਜੀ ਜੀ
ਤੋਂ ਉਹਨਾਂ ਲਟੇਰਿਆਂ ਤੋਂ ਗੁਰੂ ਘਰਾਂ ਨੂੰ ਛਡਾਉਣ ਲਈ ਜਿਹੜੀ ਹੈਗੀ ਭਾਈ ਰਣਜੀਤ ਸਿੰਘ ਨੇ ਇਹ ਸਿੱਖ ਸੰਗਤ ਨੂੰ ਅਪੀਲ ਕੀਤੀ ਹੈ।
ਠੀਕ ਹੈ ਜੀ। ਕਿਉਂਕਿ ਭਾਈ ਸਾਹਿਬ ਆਪਾਂ ਦੇਖਦੇ ਹਾਂ ਕਿ ਜਦੋਂ ਹੁਣ akali dal ਦੇ ਜੋ ਪਹਿਲਾ ਪ੍ਰਧਾਨ ਸਨ ਸੁਖਬੀਰ ਸਿੰਘ ਬਾਦਲ, ਜਦੋਂ ਹੁਣ ਵੀ ਮਾਫੀਨਾਮਾ ਮੰਗਿਆ, ਉਦੋਂ ਉੱਥੇ ਉਹਨਾਂ ਨੇ ਸਪਸ਼ਟ ਕਰਕੇ ਇਹ ਮੰਨਿਆ ਆ ਕਿ ਜੋ ਉਹਨਾਂ ਤੋਂ ਗੁਨਾਹ ਹੋਏ ਨੇ, ਚਾਹੇ ਉਹ ਸੈਕਰੀਲੇਜ ਵੇਲੇ ਹੋਵੇ। ਉਸੇ ਸਮੇਂ ਜਦੋਂ ਡੇਰਾ ਸਾਧ ਨੂੰ ਮਾਫੀ ਦਿੱਤੀ ਹੈ, ਉਹ ਕਹਿੰਦੇ ਲੱਖਾਂ ਰੁਪਏ SGPC ਦੀ ਗੋਲਕ ਵਿੱਚੋਂ ਖਰਚ ਕੇ ਉਹਨਾਂ ਨੇ ਐਡਵਰਟੀਜ਼ਮੈਂਟ ਕੀਤੀਆਂ ਗਈਆਂ, ਤੇ ਉਹ ਵੀ ਉਹਨਾਂ ਨੇ ਮੰਨਿਆ ਕਿ ਹਾਂ ਅਸੀਂ ਕਰਵਾਈਆਂ ਸਨ।
ਦੇਖੋ, ਉਹਦਾ ਮੈਂ ਹਮੇਸ਼ਾ ਹੀ, ਮੈਨੂੰ ਬਹੁਤ ਸਾਰੀ ਪ੍ਰੈਸ ਪੁੱਛਦੀ ਸੀ ਵੀ ਜਿਹੜੀ ਸਜ਼ਾ ਲਾਈ ਗਈ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਜੀ।
ਤੇ ਮੈਂ ਹਮੇਸ਼ਾ ਇਹ ਕਹਿੰਦਾ ਸੀ, ਮੈਂ ਦੇਖੋ ਇੱਕ ਪ੍ਰਚਾਰਕ ਵੀ ਹਾਂ, ਦੂਸਰਾ ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਹਾਂ।
ਜੀ। ਜੀ।
ਮੇਰੀ ਇਹ ਹੈਸੀਅਤ ਨਹੀਂ ਉੱਥੋਂ ਸਜ਼ਾ ਘੱਟ ਲੱਗੀ ਵੱਧ ਲੱਗੀ, ਉਹਦੇ ਵਿੱਚ ਕੋਈ ਖੋਟ ਹੈ, ਉਹਦੇ ਵਿੱਚ ਕੋਈ ਝੋਲ ਰੱਖਿਆ ਗਿਆ ਸੋ ਇਹ ਮੇਰੇ ਲਈ ਠੀਕ ਨਹੀਂ, ਕਿਉਂਕਿ akaal takht ਸਾਹਿਬ ਤੋਂ ਇਹ ਸਾਰਾ ਕੁਝ ਹੋਇਆ।
ਜੀ। ਜੀ। ਜੀ
ਇਹਦੀ ਪਰਿਭਾਸ਼ਾ ਕੋਈ ਸਾਬਕਾ ਜਥੇਦਾਰ ਬਾਖੂਬ ਦੇ ਸਕਦਾ ਹੈ।
ਜੀ। ਠੀਕ ਹੈ ਜੀ।
ਸੋ ਅੱਜ ਤੁਸੀਂ ਭਾਈ ਰਣਜੀਤ ਸਿੰਘ ਦੀ ਵੀ ਸੁਣ ਸਕਦੇ ਹੋ, ਉਹਨਾਂ ਨੇ ਇਸ ਮਸਲੇ ਦੇ ਉੱਤੇ ਵੀ ਬੜਾ ਠੋਕ ਵਜਾ ਕੇ ਜਿਹੜਾ ਹੈ ਉਹ ਕੋਈ ਗੱਲ ਛੱਡੀ ਨਹੀਂ, ਸਾਰਾ ਕੁਝ ਪੰਥ ਦੇ ਸਾਹਮਣੇ ਰੱਖ ਦਿੱਤਾ ਵੀ ਕੀ ਸਜ਼ਾ ਹੋਣੀ ਚਾਹੀਦੀ ਸੀ ਤੇ ਜਿਹੜੀ ਸਜ਼ਾ ਦਿੱਤੀ ਗਈ ਹੈ।
ਜੀ।
ਉਹਨਾਂ ਨੇ ਇੱਥੋਂ ਤੱਕ ਕਹਿਤਾ ਵੀ ਕੀ ਨੀਲਾ ਚੋਲਾ ਪਾ ਕੇ ਜਿਹੜੇ ਵਰਸ਼ਾ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਖੜਦੇ ਨੇ, ਕੀ ਉਹ ਸਜ਼ਾ ਭੁਗਤਦੇ ਨੇ ਜਿਹੜੇ ਸੇਵਾਦਾਰ ਖੜਦੇ ਨੇ?
ਜੀ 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 ਜੀ।
ਐਡੇ ਵੱਡੇ ਗੁਨਾਹਾਂ ਦੀ ਕੀ ਮਤਲਬ ਕੱਲ੍ਹ ਨੂੰ ਜਿਹੜਾ ਸੇਵਾਦਾਰ ਭਰਤੀ ਹੋਊਗਾ, ਅੱਜ ਸੁਖਬੀਰ ਬਾਦਲ ਉੱਥੇ ਉਹ ਸਜ਼ਾ ਭੁਗਤ ਕੇ ਗਿਆ ਨੀਲਾ ਚੋਲਾ ਪਾ ਕੇ ਪਹਿਰਾ ਦੇ ਕੇ, ਕੀ ਜਿਹੜਾ ਉੱਥੇ ਸੇਵਾਦਾਰ ਉਹ ਸਜ਼ਾ ਲੱਗੀ ਹੋਈ ਉਹਨੂੰ?
ਜੀ। ਜੀ ਜੀ। ਜੀ।
ਸੋ ਇਸ ਕਰਕੇ ਅੱਜ ਉਹਨਾਂ ਨੇ ਉਹਦੀ ਪਰਿਭਾਸ਼ਾ ਦੇ ਸੀ। ਸੋ ਮੈਂ ਹਮੇਸ਼ਾ ਹੀ ਕਹਿੰਦਾ ਸੀ ਵੀ ਇਹਦੇ ਬਾਰੇ ਜਿੰਨੇ ਵੀ ਸਾਬਕਾ ਜਥੇਦਾਰ ਬੈਠੇ ਨੇ ਉਹ ਬੜੇ ਉਹਨਾਂ ਦੇ ਮੂੰਹੋਂ ਹੀ ਇਹ ਗੱਲ ਸੱਜਦੀ ਹੈ।
ਜੀ ਜੀ
ਸੋ ਅੱਜ ਉਹਨਾਂ ਨੇ ਉਹ ਵੀ ਦੱਸ ਦਿੱਤੀ ਹੈ, ਕੋਈ ਗੱਲ ਲੁਕੋ ਕੇ ਨਹੀਂ ਰੱਖੀ।
ਜੀ। ਠੀਕ ਹੈ ਜੀ।
ਉਹਦੇ ਨਾਲ ਸਪਸ਼ਟ ਹੋ ਗਿਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਟੋਟਲ ਫੇਲੀਅਰ ਹੋ ਗਈ, ਪ੍ਰਬੰਧ ਵੀ ਫੇਲ ਹੋ ਗਿਆ ਤੇ ਸਿਧਾਂਤਕ ਤੌਰ ਤੇ ਜਿਹੜਾ ਕੁਝ ਹੋਣਾ ਚਾਹੀਦਾ ਸੀ ਉਹ ਵੀ ਫੇਲੀਅਰ ਹੋ ਗਿਆ।
ਜੀ। ਜੀ ਠੀਕ ਹੈ ਜੀ। ਭਾਈ ਸਾਹਿਬ, ਜੋ ਪੰਥਕ ਅਕਾਲੀ ਲਹਿਰ ਦੀ ਹੁਣ ਇਲੈਕਸ਼ਨਾਂ ਲੜਨ ਸੰਬੰਧੀ ਤਾਂ ਤੁਸੀਂ ਕਹਿਤਾ ਅਨਾਉਂਸਮੈਂਟ ਹੋ ਗਈ, ਹੋਰ ਕੀ ਕੀ ਤਿਆਰੀਆਂ ਨੇ ਜੀ ਇਸ ਸੰਬੰਧ ਵਿੱਚ, ਉਹ ਵੀ ਜਾਣਕਾਰੀ ਜ਼ਰੂਰ ਦਿਓ ਜਾਂਦੇ ਜਾਂਦੇ।
ਸਾਰੀਆਂ ਹੀ ਤਿਆਰੀਆਂ ਨੇ ਜੀ, ਅਸੀਂ ਤਾਂ ਬਸ ਇਲੈਕਸ਼ਨ ਉਡੀਕ ਰਹੇ ਹਾਂ ਵੀ ਇਲੈਕਸ਼ਨ ਹੋਵੇ, ਕੈਂਡੀਡੇਟ ਤਿਆਰ ਨੇ, ਲੜਨ ਵਾਲੇ ਤਿਆਰ ਨੇ, ਸੰਗਤ ਵੀ ਤਿਆਰ ਹੈ।
ਜੀ ਜੀ ਜੀ।
ਸੋ ਕਿਉਂਕਿ ਤੁਸੀਂ ਦੇਖ ਸਕਦੇ ਹੋ 2025 ਆ ਗਿਆ, ਤੇ 2017 ਤੋਂ ਇਹ ਸ਼ੁਰੂ ਹੁੰਦੀ ਹੈ, ਸਤੰਬਰ ਤੋਂ ਮੋਹਾਲੀ ਜਿਹੜੀ ਹੈਗੀ ਵੱਡੀ ਕਨਵੈਨਸ਼ਨ ਕਰਕੇ।
ਜੀ। ਠੀਕ ਹੈ ਜੀ। ਜੀ।
ਤੋਂ 8 ਸਾਲਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹੋਰ ਪੰਜਾਬ ਦੇ ਵਿੱਚ ਕਿਹੜਾ ਧਾਰਮਿਕ ਆਗੂ ਹੈ ਜਿਹਨੇ ਇੰਨੀ ਮਿਹਨਤ ਕੀਤੀ ਹੈ ਪਿੰਡ ਪਿੰਡ ਜਾ ਕੇ ਸੋਸ਼ਲ ਮੀਡੀਆ ਤੇ, ਦੇਖੋ 10-10 ਲੱਖ ਬੰਦੇ ਨੇ ਜਦੋਂ ਵੀ ਭਾਈ ਰਣਜੀਤ ਸਿੰਘ ਜੀ ਨੇ ਕੋਈ ਗੱਲ ਕੀਤੀ ਆ, 10-10 ਲੱਖ ਬੰਦੇ ਨੇ ਉਹਦਾ ਰਿਕਾਰਡ ਤੇ ਪਿਆ ਸਾਡੇ ਕੋਲ, ਜਿਹੜਾ ਉਹਨਾਂ ਦੇ ਪੇਜ ਤੇ ਬਿਨਾਂ ਕਿਸੇ ਪ੍ਰਮੋਸ਼ਨ ਤੋਂ, ਬਿਨਾਂ ਕਿਸੇ ਐਡਵਰਟਾਈਜ਼ਮੈਂਟ ਤੋਂ ਪਾਈਆਂ ਹੋਈਆਂ ਵੀਡੀਓ ਨੂੰ ਸਿੱਖਾਂ ਨੇ ਦੇਖਿਆ।
ਜੀ। ਜੀ। ਠੀਕ ਹੈ ਜੀ।
ਸੋ ਇਸ ਕਰਕੇ ਇਦੋਂ ਵੱਡੀ ਗੱਲ ਫਿਰ ਹੋਰ ਕਿਵੇਂ ਪਹੁੰਚ ਸਕਦੀ ਹੈ?
ਜੀ।
ਸੋ ਮੈਂ ਤਾਂ ਇਹ ਮਹਿਸੂਸ ਕਰਦਾ ਵੀ ਜੇ ਅੱਜ ਸਿੱਖਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਖਹਿੜਾ ਛਡਾਉਣ ਲਈ ਭਾਈ ਰਣਜੀਤ ਸਿੰਘ ਦੀ ਆਵਾਜ਼ ਹਜੇ ਤੱਕ ਨਹੀਂ ਗਈ, ਤਾਂ ਮੈਨੂੰ ਲੱਗਦਾ ਫਿਰ ਸਾਡਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਜੀ। ਜੀ।
ਫਿਰ ਸਾਨੂੰ ਕੋਈ ਸਾਡਾ ਰਖਵਾਲਾ ਨਹੀਂ ਬਣ ਸਕਦਾ, ਕੋਈ ਸਾਡੀ ਬਾਂਹ ਨਹੀਂ ਫੜ ਸਕਦਾ। ਤੇ ਫਿਰ ਜੇ ਅਜੇ ਵੀ ਮੈਂ ਸਮਝਦਾ ਕਿ ਸਿੱਖ ਨਾ ਜਾਗੇ ਤਾਂ ਫਿਰ ਇਦੋਂ ਮਾੜਾ ਸਮਾਂ ਸਾਡੇ ਲਈ ਹੋਰ ਕੀ ਆਊਗਾ?
ਜੀ। ਜੀ।
ਸਾਡੇ ਸਿਧਾਂਤ ਖਤਮ ਹੋ ਗਏ, ਸਾਡੀ ਗੋਲਕ ਜਿਹੜੀ ਹੈ ਉਹਦੀ ਇਸਤੇਮਾਲ ਲੋਕ ਆਪਣੀ ਸਿਆਸਤ ਲਈ ਕਰ ਰਹੇ ਨੇ।
ਠੀਕ ਹੈ। ਜੀ।
ਤੋ ਅੱਖਾਂ ਦੇ ਸਾਹਮਣੇ ਇਹ ਤਮਾਸ਼ਾ ਅਸੀਂ ਦੇਖ ਰਹੇ ਹਾਂ। ਤੋ ਇਸ ਲਈ ਹੁਣ ਵੇਲਾ ਆ ਗਿਆ, ਸਾਨੂੰ ਬੋਲਣਾ ਵੀ ਪਊਗਾ, ਸਾਨੂੰ ਖੜਨਾ ਵੀ ਪਊਗਾ ਤੇ ਸਾਨੂੰ ਇਹ ਜਿਹੜਾ ਇਹ ਇਸ ਤਰ੍ਹਾਂ ਦੀ ਇਹ ਚੱਲ ਰਹੀ ਜਿਹੜੀ ਗੱਲ ਹੈ ਉਹਨੂੰ ਰੋਕਣਾ ਵੀ ਪਊਗਾ, ਸੁਧਾਰ ਕਰਨਾ ਪਊਗਾ।
ਜੀ। ਜੀ। ਠੀਕ ਹੈ ਜੀ। ਭਾਈ ਗੁਰਪ੍ਰੀਤ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।